ਪਰਵਰਦਿਗਾਰ ਦੀ ਮੈਂ ਹਰ ਅਲਫਾਜ਼ ਵਿੱਚ ਕਰਦੀ ਜਾਵਾਂ, ਗਦਗਦ ਹੋ ਜਾਵਾਂ ਕੁਦਰਤ ਦਾ ਆਨੰਦ ਦੇਖ ਕੇ ਤੇ ਹਰ ਕੌਤਕ ਨੂੰ ਖਿੜੇ ਮੱਥੇ ਦੇਖਦੀ ਜਾਵਾਂ। ਬਹੁਤ ਸੋਹਣੇ ਪਲਾਂ ਦੇ ਵਿੱਚ ਕੁਦਰਤ ਦੇ ਅਲੌਕਿਕ ਆਨੰਦ ਦੇਖਣ ਨੂੰ ਮਿਲਦੇ ਨੇ। ਬਸ ਅੱਖਾਂ ਖੋਲ੍ਹ ਤੇ ਮਨ ਖੋਲ੍ਹ ਕੇ ਦੇਖਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਤਾਂ ਕਰ। ਸੋਹਣੀ ਸੋਹਣੀ ਠੰਡੀ ਠੰਡੀ ਹਵਾ ਦੇ ਵਿੱਚ ਹਲਕੀ ਹਲਕੀ ਬੂੰਦਾਬਾਂਦੀ ਦਾ ਆਨੰਦ ਵੀ ਕੁਝ ਵੱਖਰਾ ਆ। ਉਹਦੇ ਭੇਦਾਂ ਨੂੰ, ਉਹਦੀਆਂ ਰਹਿਮਤਾਂ ਨੂੰ, ਉਹਦੇ ਅਲੌਕਿਕ ਆਨੰਦ ਨੂੰ ਕੋਈ ਕੋਈ ਸਮਝ ਸਕਦਾ ਆ। ਆਓ ਜੀ, ਇਸ ਵਿਹੜੇ ਦੇ ਵਿੱਚ ਆਪਾਂ ਸਾਰੇ ਰਲ ਕੇ ਗੱਲਾਂ ਬਾਤਾਂ ਕਰਾਂਗੇ। ਅਲੌਕਿਕ ਆਨੰਦ, ਰੱਬੀ ਰੂਹਾਂ, ਉਹਦੀ ਉਸਤਤ, ਉਹਦੇ ਫਰਿਸ਼ਤਿਆਂ ਦੇ ਉਹ ਛੋਟੇ ਛੋਟੇ ਮੁਸਕਰਾਉਂਦੇ ਚਿਹਰਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਆ। ਇਹ ਖੁਸ਼ੀ ਨੂੰ ਸਾਂਭਣ ਦੇ ਲਈ ਖੁਸ਼ੀਆਂ ਵੰਡਣੀਆਂ ਪੈਂਦੀਆਂ ਨੇ। ਕਹਿੰਦੇ, ਅੱਜ ਦੇ ਦੁੱਖਾਂ ਨੂੰ ਕਿਸੇ ਨਾਲ ਸਾਂਝਾ ਕਰੋਗੇ ਤਾਂ ਮਜ਼ਾਕ ਬਣ ਕੇ ਰਹਿ ਜਾਓਗੇ। ਸੁੱਖਾਂ ਨੂੰ ਸਾਂਝਾ ਕਰੋਗੇ ਤੇ ਆਪਣੇ ਆਪ ਨੂੰ ਨੀਵਾਂ ਕਰਵਾ ਲਵੋਗੇ। ਰੋਟੀ ਰੱਜ ਕੇ ਖਾਂਦੇ ਹੋ ਤਾਂ ਕਿਸੇ ਨੂੰ ਖਵਾ ਦਿੱਤੀ ਤਾਂ ਹਜ਼ਾਰ ਮਿਹਣੇ ਵੱਜਣਗੇ। ਭੁੱਖੇ ਸੌਂਦੇ ਹੋ, ਕੁਰਲਾਉਂਦੇ ਹੋ ਤਾਂ ਲੋਕ ਹਜ਼ਾਰ ਵਾਰੀ ਹੱਸਣਗੇ। ਲੋਕਾਂ ਬਾਰੇ ਸੋਚ ਸੋਚ ਉਹਨਾਂ ਦੇ ਸਰਟੀਫਿਕੇਟ ਚੱਕਣ ਦੀ ਕੋਸ਼ਿਸ਼ ਨਾ ਕਰ। ਰੱਜ ਕੇ ਸੌਣਾ, ਭੁੱਖੇ ਸੌਣਾ, ਇਹ ਗੁਰੂ ਨੂੰ ਦੱਸ। ਤੇ ਵੈਸੇ ਤਾਂ ਪਤਾ ਹੀ ਆ, ਪਰ ਫਿਰ ਵੀ ਉਹਨੂੰ ਦੱਸ। ਲੋਕਾਂ ਨੂੰ ਦੱਸਣ ਦੀ ਲੋੜ ਨਹੀਂ। ਕਿਸੇ ਨੇ ਵਾਧੂ ਦੇਣਾ ਨਹੀਂ ਤੇ ਕਿਸੇ ਨੇ ਲੋੜ ਪੈਣ ਤੇ ਕੋਲ ਖੜ੍ਹਨਾ ਨਹੀਂ। ਜਦ ਖੜ੍ਹਨਾ ਵੀ ਦੁੱਖਾਂ ਦੇ ਵਿੱਚ ਉਸ ਪਰਵਰਦਿਗਾਰ ਨੇ ਆ ਤੇ ਸੁੱਖਾਂ ਦੀ ਕਾਮਨਾ ਵੀ ਉਹਦੇ ਤੋਂ ਹੀ ਕਰ। ਪਤਾ ਨਹੀਂ ਸਵਾਸਾਂ ਦੀ ਪੂੰਜੀ ਕਦੋਂ, ਕਿੱਥੇ ਤੇ ਕਿਵੇਂ ਸਮਾਪਤ ਹੋਣੀ ਆ। ਜੋ ਮਿਲੀ ਹੈ, ਉਹਦੇ ਵਿੱਚ ਆਨੰਦਮਈ ਅਵਸਥਾ ਦੇ ਵਿੱਚ ਰਹਿ। ਕਿਸੇ ਦਾ ਦੁੱਖ ਦੇਖ ਕੇ ਉਹਨੂੰ ਦੁੱਖ ਨੂੰ ਘੱਟ ਕਰਨ ਦੀ ਛੋਟੀ ਜਿਹੀ ਕੋਸ਼ਿਸ਼ ਤੂੰ ਵੀ ਕਰ, ਕਿਉਂਕਿ ਇਹ ਦੌਰ ਇੱਕ ਨੂੰ ਖੁਸ਼ੀ ਦੇਣ ਦਾ ਆ। ਖੁਸ਼ੀ ਦਿੰਦੇ ਰਹੋ, ਵੰਡਦੇ ਰਹੋ, ਤੁਹਾਡੇ ਵਿਹੜੇ ਦੇ ਵਿੱਚ ਖੁਸ਼ੀਆਂ ਬਹੁਤ ਹੋਣਗੀਆਂ। ਦੁਆਵਾਂ, ਖੁਸ਼ੀਆਂ, ਖੇੜੇ ਇਹ ਖਰੀਦੇ ਨਹੀਂ ਜਾ ਸਕਦੇ, ਇਹ ਪ੍ਰਾਪਤ ਕੀਤੇ ਜਾ ਸਕਦੇ ਨੇ ਮਿਹਨਤ ਨਾਲ, ਤੁਹਾਡੇ ਹੌਸਲੇ ਨਾਲ, ਤੁਹਾਡੀ ਜ਼ੁਬਾਨ ਦੇ ਨਾਲ। ਆਓ ਫਿਰ ਇਸ ਵਿਹੜੇ ਦੇ ਵਿੱਚ, ਜ਼ੁਬਾਨ ਦੀ ਦੁਨੀਆ ਦੇ ਵਿੱਚ ਚੱਲਦੇ ਹਾਂ ਤੇ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਹਾਂ। ਤਾਂ ਕੱਲ੍ਹ ਪਰਸੋਂ ਵੀ ਇੱਕ ਗੱਲ ਸੀ ਕਿ ਯਾਦ ਆਈ ਤੇ ਹੋਰ ਸਾਂਝੀ ਕਰ ਲਵਾਂ। ਬੜਾ ਉਤਸ਼ਾਹ ਹੁੰਦਾ ਆ ਬਦਲਦੀ ਕੈਲੰਡਰ ਦੀ ਤਰੀਕ ਨੂੰ ਦੇਖ ਕੇ, ਬੜਾ ਚਾਅ ਹੁੰਦਾ ਆ ਉਸ ਪੂਰੇ ਕੈਲੰਡਰ ਨੂੰ ਮੁੱਕਦਿਆਂ ਦੇਖ ਕੇ, ਬੜੀ ਖੁਸ਼ੀ ਹੁੰਦੀ ਆ ਇੱਕ ਨਵੀਂ ਤਰੀਕ ਤੇ ਇੱਕ ਨਵੇਂ ਵਰ੍ਹੇ ਦੇ ਵਿੱਚ ਆਉਣ 'ਤੇ। ਤੇ ਹੁਣ ਵੀ ਆਪਾਂ ਖੁਸ਼ੀਆਂ ਮਨਾਵਾਂਗੇ ਨਵੇਂ ਸਾਲ ਦੇ ਆਗਮਨ ਦੀਆਂ। ਨਵਾਂ ਸਾਲ ਜੋ ਗੁਰਮੁਖੀ ਦੇ ਵਿੱਚ ਸਾਡਾ ਚੜ੍ਹਦਾ ਆ ਤੇ ਉਸ ਸਾਲ ਦੀ ਕਾਮਨਾ, ਉਸ ਸਾਲ ਦੀ ਖੁਸ਼ੀ ਆਪਾਂ ਸਾਰੇ ਮਨਾਵਾਂਗੇ। ਤੇ ਨਾਲ ਦੀ ਨਾਲ ਬਦਲਦੇ ਮੌਸਮ ਦੇ ਰੰਗ ਢੰਗ ਦੇਖ ਕੇ ਕਦੇ-ਕਦੇ ਮਨ ਨੂੰ ਸਕੂਨ ਜਿਹਾ ਮਿਲਦਾ ਆ, ਤਾਂ ਕਦੇ-ਕਦੇ ਥੋੜ੍ਹਾ ਥੋੜ੍ਹਾ ਡਰ ਵੀ ਲੱਗਦਾ ਆ। ਕੱਲ੍ਹ ਬਹੁਤ ਸਾਰੀਆਂ ਖਬਰਾਂ ਮੈਂ ਦੇਖੀਆਂ ਸੋਸ਼ਲ ਸਾਈਟ 'ਤੇ ਕਿ ਬਹੁਤ ਜ਼ਿਆਦਾ ਕਈ ਜਗ੍ਹਾ 'ਤੇ ਗੜੇਮਾਰੀ ਹੋਈ ਆ, ਤਾਂ ਫਸਲਾਂ ਦਾ ਤਹਿਸ ਨਹਿਸ ਹੋਣਾ ਤੇ ਦੂਸਰੇ ਪਾਸੇ ਹਲਕੀ ਹਲਕੀ ਹਵਾ ਦੇ ਨਾਲ ਠੰਡਕ, ਕੰਮ ਦੇ ਵਿੱਚ ਤੇਜ਼ੀ ਲਿਆਉਣਾ, ਤਾਂ ਇੱਕ ਪਾਸੇ ਮੀਂਹ ਪੈ ਕੇ ਸੜਕਾਂ ਤੇ ਨਦੀਆਂ ਦਾ ਪਾਣੀ, ਸੌਰੀ, ਸੜਕਾਂ ਤੇ ਨਾਲੀਆਂ ਦਾ ਪਾਣੀ ਵਧਦਾ ਹੋਇਆ ਦੇਖ ਕੇ ਦੁੱਖ ਵੀ ਹੋਇਆ। ਸੋ ਕੁਦਰਤ ਹੈ, ਕੁਦਰਤ ਕੀ, ਕਦੋਂ, ਕਿੱਥੇ, ਕਿਸ ਤਰ੍ਹਾਂ ਕਰਦੀ ਹੈ, ਸਮਝ ਨਹੀਂ ਆਉਂਦਾ। ਕਦੇ ਖਾਲੀ ਟਾਹਣੀਆਂ ਨੂੰ ਫੁੱਲ ਲਾ ਕੇ ਇਨਸਾਨ ਨੂੰ ਤੇ ਕੁਦਰਤ ਨੂੰ ਹਸਾਉਂਦੀ ਆ, ਕਿਤੇ ਲੱਗੇ ਹੋਏ ਪੱਤਿਆਂ ਨੂੰ ਥੋੜ੍ਹਾ ਜਿਹਾ ਰੰਗ ਹੋਰ ਕਰਕੇ ਰੁੱਖ ਦੇ ਨਾਲੋਂ ਤੋੜ ਕੇ ਹਵਾ ਦੇ ਵਿੱਚ ਘੁਮਾਉਂਦੀ ਹੈ, ਤੇ ਕਦੇ ਨਵੇਂ ਬੂਟੇ ਦੀਆਂ ਕਰੂੰਬਲਾਂ ਫੁੱਟਦੀਆਂ ਦੇਖ ਕੇ ਬੜਾ ਹਾਸਾ ਵੀ ਆਉਂਦਾ ਹੈ, ਖੁਸ਼ੀ ਵੀ ਹੁੰਦੀ ਆ। ਇਹ ਚਾਅ, ਇਹ ਖੁਸ਼ੀ ਤੇ ਗਮੀ ਸਾਨੂੰ ਕੁਦਰਤ ਸਿਖਾਉਂਦੀ ਹੈ ਕਿ ਉਦਾਸ ਨਾ ਹੋ, ਉਦਾਸ ਨਾ ਹੋ ਜੇ ਖੁਸ਼ੀ ਕੋਲ ਨਹੀਂ, ਜਿੰਨੀਆਂ ਆਉਣਗੀਆਂ ਸਾਂਭੀਆਂ ਜਾਣੀਆਂ ਨਹੀਂ। ਰੁੱਖ ਬਿਨਾਂ ਪੱਤਿਆਂ ਤੋਂ ਜਿਹੜਾ ਖੜ੍ਹਾ ਆ, ਉਹਨੂੰ ਵੀ ਇਹੀ ਹੈ, ਉਦਾਸ ਨਾ ਹੋਵੋ, ਪੱਤੇ ਆਉਣਗੇ, ਤੁਸੀਂ ਝੂਮੋਗੇ, ਖੁਸ਼ ਹੋਵੋਗੇ, ਲਹਿਰਾਉਂਦੇ ਰਹੋਗੇ। ਤਾਂ ਜਿਹੜੇ ਬਹੁਤੇ ਜ਼ਿਆਦਾ ਗੁਮਾਨ ਕਰਦੇ ਨੇ ਤੇ ਉਹਨਾਂ ਨੂੰ ਕਹਿੰਦੇ ਠਹਿਰ ਜਾ, ਇੱਕ ਹਵਾ ਦਾ ਝੋਂਕਾ ਇਹੋ ਜਿਹਾ ਆਉਣ ਦੇ, ਤੇਰੇ ਸਾਰੇ ਪੱਤੇ ਧਰਤੀ 'ਤੇ ਬਖੇਰ ਦੇਵਾਂਗੇ। ਸੋ ਇਹ ਰੰਗ ਨੇ ਜੀ, ਇਹ ਤਮਾਸ਼ੇ ਨੇ, ਇਹ ਦੇਖਦੇ ਦੇਖਦੇ ਜ਼ਿੰਦਗੀ ਦੇ ਵਿੱਚ ਤੁਸੀਂ ਵੀ ਬੜਾ ਕੁਝ ਸਿੱਖਦੇ ਹੋ। ਜਦੋਂ ਜ਼ਿਆਦਾ ਹਰੇ ਕਚਾਰ ਆ ਤੇ ਇਵੇਂ ਨਾ ਕਹੋ ਕਿ ਮੈਂ ਬਹੁਤ ਆ। ਇੱਕ ਹਵਾ ਦਾ ਝੋਂਕਾ ਲੱਕ ਤੋਂ ਵੀ ਮਰੋੜ ਦਿੰਦਾ ਆ।
ਤਾਂ ਸੁੱਕੇ ਹੋ, ਨਿਰਾਸ਼ ਨਾ ਹੋਵੋ। ਜੇ ਦੁੱਖਾਂ ਦੇ ਵਿੱਚੋਂ ਤਾਂ ਨਿਰਾਸ਼ ਨਾ ਹੋਵੋ। ਖੁਸ਼ੀਆਂ ਬਾਹਾਂ ਬਖੇਰ ਖੜ੍ਹੀ ਆ, ਤੈਨੂੰ ਬਸ ਉਡੀਕ ਰਹੀ ਆ। ਦੋ ਪੈਰ ਚੱਕ ਕੇ ਤੁਰ ਤਾਂ ਸਹੀ, ਦੇਖੀਂ ਖੁਸ਼ੀਆਂ ਨੇ ਤੇਰਾ ਵਿਹੜਾ ਮੱਲਣਾ ਹੀ ਸਹੀ। ਆਓ ਫਿਰ ਇਸ ਖੁਸ਼ੀਆਂ ਦੇ ਵਿਹੜੇ ਨੂੰ ਮੱਲਣ ਦੀ ਕੋਸ਼ਿਸ਼ ਕਰੀਏ, ਆਪਣੇ ਨਵੇਂ ਤਰੀਕੇ ਦੇ ਨਾਲ, ਨਵੇਂ ਜਜ਼ਬਾਤਾਂ ਦੇ ਨਾਲ, ਨਵੇਂ ਅਲਫਾਜ਼ਾਂ ਦੇ ਨਾਲ ਚਿਹਰਿਆਂ ਤੇ ਮੁਸਕਰਾਹਟ ਭਰੀਏ। ਆਓ ਫਿਰ ਇੱਕ ਸੋਹਣਾ ਜਿਹਾ ਖੂਬਸੂਰਤ ਆਨੰਦਮਈ ਕੀਰਤਨ ਦਾ ਆਨੰਦ ਮਾਣਦੇ ਹਾਂ ਤਾਂ ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਆਪ ਸਭ ਦੇ ਨਾਲ ਫਿਰ।